ਭਾਈ ਜੇਠਾ ਜੀ ਆਂਢ ਗੁਆਂਢ ਦੇ ਵਿੱਚ ਜਾਂਦੇ ਹਨ ਚਾਚੇ ਤਾਇਆਂ ਪਾਸ ਕਿ ਦੇਖੋ ਜਰਾ ਪਿਤਾ ਜੀ ਉੱਠ ਨਹੀਂ ਰਹੇ, ਮੈਂ ਬੜੇ ਚਿਰ ਤੋਂ ਉਠਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਫਿਰ ਜਦੋਂ ਉਹਨਾਂ ਨੇ ਆ ਕੇ ਦੇਖਿਆ ਕਿ ਉਹਨਾਂ ਦੇ ਪਿਤਾ ਵੀ ਚੜ੍ਹਾਈ ਕਰ ਗਏ ਹਨ। ਫਿਰ ਉਹ ਸਾਰੇ ਸ਼ਰੀਕੇ ਨੇ ਰਲ ਕਰਕੇ ਉਹਨਾਂ ਦਾ ਸੰਸਕਾਰ ਆਦਿ ਕੀਤਾ।
ਫਿਰ ਉਹ ਸਾਰੇ ਸ਼ਰੀਕੇ ਨੇ ਰਲ ਕਰਕੇ ਉਹਨਾਂ ਦਾ ਸੰਸਕਾਰ ਆਦਿ ਕੀਤਾ।
ਉਪਰੰਤ ਜਿਹੜੀਆਂ ਉਹਨਾਂ ਦੇ ਘਰ ਦੀਆਂ ਮਾਈਆਂ ਸਨ, ਉਹਨਾਂ ਨੇ ਮਨ੍ਹਾ ਕਰ ਦਿੱਤਾ ਕਿ ਦੇਖੋ ਭਾਈ, ਇਹ ਬੱਚਾ ਯਤੀਮ ਹੈ,
ਉਪਰੰਤ ਉਹਨਾਂ ਦੇ ਘਰ ਦੀਆਂ ਮਾਈਆਂ ਸਨ, ਉਹਨਾਂ ਨੇ ਮਨਾ ਕਰ ਦਿੱਤਾ ਕਿ ਦੇਖੋ ਭਾਈ, ਇਹ ਬੱਚਾ ਯਤੀਮ ਹੈ,
ਇਹਨਾਂ ਦੇ ਮਾਤਾ ਪਿਤਾ ਦਾ ਹੱਥ ਸਿਰ ਤੇ ਨਹੀਂ, ਪਤਾ ਨਹੀਂ ਇਸ ਦੇ ਇਹਦੇ ਵਿੱਚ ਕੀ ਮਾੜਾ ਜੋ ਇਹਦੇ ਮਾਤਾ ਪਿਤਾ ਵੀ ਇਹਨੂੰ ਛੋਟੀ ਉਮਰ ਦੇ ਵਿੱਚ ਛੱਡ ਕੇ ਚਲੇ ਗਏ।
ਇਹਨਾਂ ਦੇ ਮਾਤਾ ਪਿਤਾ ਦਾ ਹੱਥ ਸਿਰ ਤੇ ਨਹੀਂ, ਪਤਾ ਨਹੀਂ ਇਸ ਦੇ ਇਹਦੇ ਵਿੱਚ ਕੀ ਮਾੜਾ ਜੋ ਇਹਦੇ ਮਾਤਾ ਪਿਤਾ ਵੀ ਇਹਨੂੰ ਛੋਟੀ ਉਮਰ ਦੇ ਵਿੱਚ ਛੱਡ ਕੇ ਚਲੇ ਗਏ।
ਇਹ ਆਪਣੇ ਲਈ ਬੱਚਾ ਠੀਕ, ਜੇ ਆਪਾਂ ਘਰੇ ਰੱਖਿਆ ਆਪਣੇ ਬੱਚਿਆਂ ਲਈ ਠੀਕ ਨਹੀਂ ਹੈ।
ਇਹ ਆਪਣੇ ਲਈ ਬੱਚਾ ਠੀਕ, ਜੇ ਆਪਾਂ ਘਰੇ ਰੱਖਿਆ ਆਪਣੇ ਬੱਚਿਆਂ ਲਈ ਠੀਕ ਨਹੀਂ।
ਫਿਲਹਾਲ ਨਾਨੀ ਜੀ ਨੂੰ ਸੱਦਿਆ ਜਾਂਦਾ ਬਾਸਰ ਕੇ ਪਿੰਡ ਤੋਂ।
ਫਿਲਹਾਲ ਨਾਨੀ ਜੀ ਨੂੰ ਸੱਦਿਆ ਜਾਂਦਾ ਬਾਸਰ ਕੇ ਪਿੰਡ ਤੋਂ।
ਨਾਨੀ ਜੀ ਆ ਕੇ ਭਾਈ ਜੇਠੇ ਨੂੰ ਬਾਸਰ ਕੇ ਲੈ ਜਾਂਦੇ ਹਨ।
ਨਾਨੀ ਜੀ ਆ ਕੇ ਭਾਈ ਜੇਠੇ ਨੂੰ ਬਾਸਰ ਕੇ ਲੈ ਜਾਂਦੇ ਹਨ।
ਉੱਥੇ ਕਈ ਸਾਲ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਹਨ।
ਉੱਥੇ ਕਈ ਸਾਲ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਹਨ।
ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਇੱਕ ਸੇਵਾ ਪ੍ਰਵਾਨ ਕਰ ਲਈ
ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਇੱਕ ਸੇਵਾ ਪ੍ਰਵਾਨ ਕਰ ਲਈ
ਤੇ ਗੁਰੂ ਨਾਨਕ ਦੀ ਗੱਦੀ ਆਪਣੇ ਪੁੱਤਰ ਨੂੰ ਦੇਣ ਦੇ ਬਜਾਏ ਭਾਈ ਜੇਠੇ ਨੂੰ ਦੇਤੀ ਕਿ ਭਾਈ ਗੁਰੂ ਨਾਨਕ ਗੁਰੂ ਨਾਨਕ ਦੀ ਗੱਦੀ ਦਾ ਅਸਲ ਦੇਣਦਾਰ ਇਹ ਭਾਈ ਜੇਠਾ ਦੇ ਉਪਰੰਤ ਨਾਮ ਪੈ ਗਿਆ ਗੁਰੂ ਰਾਮਦਾਸ।
ਤੇ ਗੁਰੂ ਨਾਨਕ ਦੀ ਗੱਦੀ ਆਪਣੇ ਪੁੱਤਰ ਨੂੰ ਦੇਣ ਦੇ ਬਜਾਏ ਭਾਈ ਜੇਠੇ ਨੂੰ ਦੇਤੀ ਕਿ ਭਾਈ ਗੁਰੂ ਨਾਨਕ ਗੁਰੂ ਨਾਨਕ ਦੀ ਗੱਦੀ ਦਾ ਅਸਲ ਦੇਣਦਾਰ ਇਹ ਭਾਈ ਜੇਠਾ ਦੇ ਉਪਰੰਤ ਨਾਮ ਪੈ ਗਿਆ ਗੁਰੂ ਰਾਮਦਾਸ।
ਰਾਜ ਯੋਗ ਤਖਤ ਦੀਨ ਗੁਰੂ ਰਾਮਦਾਸ।
ਰਾਜ ਯੋਗ ਤਖਤ ਦੀਨ ਗੁਰੂ ਰਾਮਦਾਸ।
ਤੇ ਇਹ ਖਬਰ ਹੁਣ ਪਿੰਡ ਬਾਠ, ਉੱਥੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਬਾਹਠ ਸਾਲ ਤਪੱਸਿਆ ਕੀਤੀ, ਤਾਂ ਇਸ ਪਿੰਡ ਦਾ ਨਾਂ ਬਾਠ ਹੈ।
ਤੇ ਇਹ ਖਬਰ ਹੁਣ ਪਿੰਡ ਬਾਠ, ਉੱਥੇ ਬਾਬਾ ਸ੍ਰੀ ਚੰਦ ਸਾਹਿਬ ਜੀ ਨੇ ਬਾਹਠ ਸਾਲ ਤਪੱਸਿਆ ਕੀਤੀ, ਤਾਂ ਇਸ ਪਿੰਡ ਦਾ ਨਾਂ ਬਾਠ ਹੈ।
ਤੇ ਬਾਬਾ ਜੀ ਕੋਲ ਖਬਰ ਪਹੁੰਚਦੀ ਹੈ ਕਿ ਕੋਈ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਯਤੀਮ ਬੱਚਾ ਸੀ, ਉਸ ਨੂੰ ਗੁਰੂ ਨਾਨਕ ਦੀ ਗੱਦੀ ਤੇ ਬਿਠਾ ਦਿੱਤਾ।
ਤੇ ਬਾਬਾ ਜੀ ਕੋਲ ਖਬਰ ਪਹੁੰਚਦੀ ਹੈ ਕਿ ਕੋਈ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਯਤੀਮ ਬੱਚਾ ਸੀ, ਉਸ ਨੂੰ ਗੁਰੂ ਨਾਨਕ ਦੀ ਗੱਦੀ ਤੇ ਬਿਠਾ ਦਿੱਤਾ।
ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿੰਦੇ, ਭਾਈ ਚਲੋ ਆਪਾਂ ਦਰਸ਼ਨ ਕਰਕੇ ਆਈਏ, ਸਾਡੇ ਗੁਰੂ ਪਿਤਾ ਦੀ ਗੱਦੀ ਦੇ ਲਾਇਕ ਹੈ ਵੀ ਜਾਂ ਨਹੀਂ।
ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿੰਦੇ, ਭਾਈ ਚਲੋ ਆਪਾਂ ਦਰਸ਼ਨ ਕਰਕੇ ਆਈਏ, ਸਾਡੇ ਗੁਰੂ ਪਿਤਾ ਦੀ ਗੱਦੀ ਦੇ ਲਾਇਕ ਹੈ ਵੀ ਜਾਂ ਨਹੀਂ।
ਕਿਉਂਕਿ ਮਹਾਰਾਜ ਕਹਿੰਦੇ ਤਖਤੈ ਬਹੈ ਤਖਤੈ ਕੈ ਲਾਇਕ,
ਮਹਾਰਾਜ ਕਹਿੰਦੇ ਤਖਤੈ ਬਹਿ ਤਖਤੈ ਕੈ ਲਾਇਕ,
ਜਿਹੜਾ ਤਖਤ ਦੇ ਲਾਇਕ ਹੋਵੇ ਨਾ ਉਸ ਨੂੰ ਹੀ ਤਖਤ ਤੇ ਬਿਠਾਇਆ ਜਾਵੇ,
ਜਿਹੜਾ ਤਖਤ ਦੇ ਲਾਇਕ ਹੋਵੇ ਨਾ ਉਸ ਨੂੰ ਹੀ ਤਖਤ ਤੇ ਬਿਠਾਇਆ ਜਾਵੇ,
ਨਹੀਂ ਤਾਂ ਫਿਰ ਮਹਾਰਾਜ ਜੀ ਭੇਖਾਰੀ ਤੇ ਰਾਜ ਕਰਾਵੇ, ਰਾਜੇ ਤੇ ਭੇਖਾਰੀ।
ਨਹੀਂ ਤਾਂ ਫਿਰ ਮਹਾਰਾਜ ਜੀ ਭੇਖਾਰੀ ਤੇ ਰਾਜ ਕਰਾਵੇ, ਰਾਜੇ ਤੇ ਭੇਖਾਰੀ।
ਮਹਾਰਾਜ ਦੇ ਤਖਤਾਂ ਤੇ ਬਿਠਾਉਣਾ ਜਾਣਦੇ ਹਾਂ ਤਾਂ ਤਖਤਾਂ ਤੋਂ ਲਾਹੁਣਾ ਵੀ ਜਾਣਦੇ ਹਨ।
ਮਹਾਰਾਜ ਦੇ ਤਖਤਾਂ ਤੇ ਬਿਠਾਉਣਾ ਜਾਣਦੇ ਹਾਂ ਤਾਂ ਤਖਤਾਂ ਤੋਂ ਲਾਹੁਣਾ ਵੀ ਜਾਣਦੇ ਹਨ।
ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਜਾਂਦੇ ਹਨ, ਸੰਗਤ ਬੈਠੀ ਹੈ।
ਬਾਬਾ ਸ਼੍ਰੀ ਚੰਦ ਸਾਹਿਬ ਜੀ ਜਾਂਦੇ ਹਨ, ਸੰਗਤ ਬੈਠੀ ਹੈ।
ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦੇਖਿਆ ਕਿ ਲੰਬੀਆਂ ਜਟਾਵਾਂ,
ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦੇਖਿਆ ਕਿ ਲੰਬੀਆਂ ਜਟਾਵਾਂ,
ਕੰਨ ਵਿੱਚ ਮਾਫ ਦੀਆਂ ਮੁੰਦਰਾਂ, ਹੱਥ ਵਿੱਚ ਗੜਬਾ ਦੇਖ ਕੇ ਸਤਿਕਾਰ ਨਾਲ ਖੜ੍ਹੇ ਹੋ ਗਏ।
ਕੰਨ ਵਿੱਚ ਮਾਫ ਦੀਆਂ ਮੁੰਦਰਾਂ, ਹੱਥ ਵਿੱਚ ਗੜਬਾ ਦੇਖ ਕੇ ਸਤਿਕਾਰ ਨਾਲ ਖੜੇ ਹੋ ਗਏ।
ਸੰਗਤ ਦੇ ਵਿੱਚ ਹਲਚਲ ਹੋਈ, ਕਹਿੰਦੇ ਇਹ ਤਾਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਨੇ, ਧੰਨ ਬਾਬਾ ਸ਼੍ਰੀ ਚੰਦ ਜੀ।
ਸੰਗਤ ਦੇ ਵਿੱਚ ਹਲਚਲ ਹੋਈ, ਕਹਿੰਦੇ ਇਹ ਤਾਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਨੇ, ਧੰਨ ਬਾਬਾ ਸ਼੍ਰੀ ਚੰਦ ਜੀ।
ਅੱਜ ਨਿੰਦਕ ਬੜੀ ਨਿੰਦਿਆ ਕਰਦੇ ਹਨ ਭਗਵਾਨ ਜੀ ਦੀ।
ਅੱਜ ਨਿੰਦਕ ਬੜੀ ਨਿੰਦਿਆ ਕਰਦੇ ਹਨ ਭਗਵਾਨ ਜੀ ਦੀ।
ਕਹਿੰਦੇ ਆ ਕਿ ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਨਾਨਕ ਸਾਹਿਬ ਦਾ ਹੁਕਮ ਨਹੀਂ ਮੰਨਿਆ,
ਕਹਿੰਦੇ ਆ ਕਿ ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਨਾਨਕ ਸਾਹਿਬ ਦਾ ਹੁਕਮ ਨਹੀਂ ਮੰਨਿਆ,
ਜਿੰਨਾ ਕੁ ਆਪਾਂ ਮੰਨਿਆ ਮੈਨੂੰ ਲੱਗਦਾ ਉਹ ਠੀਕ ਨਹੀਂ।
ਜਿੰਨਾ ਕੁ ਆਪਾਂ ਮੰਨਿਆ ਮੈਨੂੰ ਲੱਗਦਾ ਉਹ ਠੀਕ ਨਹੀਂ।
ਗੱਲ ਆਪਾਂ ਵੀ ਨਹੀਂ ਗੁਰੂ ਸਾਹਿਬ ਦੀ ਮੰਨੀ, ਪਰ ਫਿਰ ਵੀ ਉਹ ਗੁਰੂ ਸਾਹਿਬ ਦਾ ਖੂਨ ਹਨ।
ਗੱਲ ਆਪਾਂ ਵੀ ਨਹੀਂ ਗੁਰੂ ਸਾਹਿਬ ਦੀ ਮੰਨੀ, ਪਰ ਫਿਰ ਵੀ ਉਹ ਗੁਰੂ ਸਾਹਿਬ ਦਾ ਖੂਨ ਹਨ।
ਮਹਾਂਪੁਰਸ਼ ਸਤਿਕਾਰਯੋਗ ਹੁੰਦੇ ਹਨ।
ਮਹਾਂਪੁਰਸ਼ ਸਤਿਕਾਰਯੋਗ ਹੁੰਦੇ ਹਨ।
ਹੁਣ ਉਦਾਸੀ ਸਾਧੂ ਹਨ, ਉਹ ਇਸੇ ਤਰ੍ਹਾਂ ਜੰਗਲਾਂ 'ਚ ਰਹਿ ਕੇ ਹੀ ਤਪੱਸਿਆ ਕਰਦੇ ਹਨ, ਜਟਾਂ ਵੀ ਹੁੰਦੀਆਂ ਉਹਨਾਂ ਦੇ।
ਹੁਣ ਉਦਾਸੀ ਸਾਧੂ ਹਨ, ਉਹ ਇਸੇ ਤਰ੍ਹਾਂ ਜੰਗਲਾਂ 'ਚ ਰਹਿ ਕੇ ਹੀ ਤਪੱਸਿਆ ਕਰਦੇ ਹਨ, ਜਟਾਂ ਵੀ ਹੁੰਦੀਆਂ ਉਹਨਾਂ ਦੇ।
ਸੋ ਹੁਣ ਬਾਬਾ ਸ਼੍ਰੀ ਚੰਦ ਜੀ ਜਾਂਦੇ ਹਨ ਤੇ ਗੁਰੂ ਰਾਮਦਾਸ ਮਹਾਰਾਜ ਖੜੇ ਹੋ ਕੇ ਨਮਸਕਾਰ ਕਰਦੇ ਹਨ ਤੇ ਬਾਬਾ ਸ਼੍ਰੀ ਚੰਦ ਜੀ ਮੁਖਾਰਬਿੰਦ ਤੋਂ ਕਹਿੰਦੇ ਹਨ ਕਿ ਤੂੰ ਹੀ ਗੁਰੂ ਰਾਮਦਾਸ ਹੈ।
ਸੋ ਹੁਣ ਬਾਬਾ ਸ਼੍ਰੀ ਚੰਦ ਜੀ ਜਾਂਦੇ ਹਨ ਤੇ ਗੁਰੂ ਰਾਮਦਾਸ ਮਹਾਰਾਜ ਖੜੇ ਹੋ ਕੇ ਨਮਸਕਾਰ ਕਰਦੇ ਹਨ ਤੇ ਬਾਬਾ ਸ਼੍ਰੀ ਚੰਦ ਜੀ ਮੁਖਾਰਬਿੰਦ ਤੋਂ ਕਹਿੰਦੇ ਹਨ ਕਿ ਤੂੰ ਹੀ ਗੁਰੂ ਰਾਮਦਾਸ ਹੈ।
ਗੁਰੂ ਰਾਮਦਾਸ ਮਹਾਰਾਜ ਜੀ ਨਿਮਰਤਾ ਦੇ ਘਰ ਵਿੱਚ ਆਏ, ਕਹਿੰਦੇ ਹਾਂਜੀ, ਦਾਸ ਨੂੰ ਹੀ ਗੁਰੂ ਨਾਨਕ ਦੇ ਘਰ ਦਾ
ਗੁਰੂ ਰਾਮਦਾਸ ਮਹਾਰਾਜ ਜੀ ਨਿਮਰਤਾ ਦੇ ਘਰ ਵਿੱਚ ਆਏ, ਕਹਿੰਦੇ ਹਾਂਜੀ, ਦਾਸ ਨੂੰ ਹੀ ਗੁਰੂ ਨਾਨਕ ਦੇ ਘਰ ਦਾ
ਨੌਕਰ ਗੁਰੂ ਰਾਮਦਾਸ ਕਹਿੰਦੇ ਹਨ।
ਨੌਕਰ ਗੁਰੂ ਰਾਮਦਾਸ ਕਹਿੰਦੇ ਹਨ।
ਤੇ ਸਿੱਖ ਤਵਾਰੀਖ ਕਹਿੰਦੀ ਹੈ ਕਿ ਗੁਰੂ ਰਾਮਦਾਸ ਸਾਹਿਬ ਮਹਾਰਾਜ ਦਾ ਦਾੜਾ ਸੀ ਜੋ
ਤੇ ਸਿੱਖ ਤਵਾਰੀਖ ਕਹਿੰਦੀ ਹੈ ਕਿ ਗੁਰੂ ਰਾਮਦਾਸ ਸਾਹਿਬ ਮਹਾਰਾਜ ਦਾ ਦਾੜਾ ਸੀ ਜੋ
ਸਾਰੇ ਗੁਰੂ ਸਾਹਿਬਾਨ ਤੋਂ ਵੱਡਾ ਦਾੜਾ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਸੀ।
ਸਾਰੇ ਗੁਰੂ ਸਾਹਿਬਾਨ ਤੋਂ ਵੱਡਾ ਦਾੜਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਸੀ।
ਤੇ ਬਾਬਾ ਸ਼੍ਰੀ ਸ਼੍ਰੀ ਚੰਦ ਜੀ ਪੁੱਛਦੇ ਹਨ ਕਿ ਆਪ ਜੀ ਨੇ ਇਤਨਾ ਲੰਬਾ ਦਾੜਾ ਕਿਉਂ ਵਧਾਇਆ ਹੈ?
ਤੇ ਬਾਬਾ ਸ਼੍ਰੀ ਸ਼੍ਰੀ ਚੰਦ ਪੁੱਛਦੇ ਹਨ ਕਿ ਆਪ ਜੀ ਨੇ ਇਤਨਾ ਲੰਬਾ ਦਾੜਾ ਕਿਉਂ ਵਧਾਇਆ ਹੈ?
ਤੇ ਗੁਰੂ ਰਾਮਦਾਸ ਜੀ ਨਿਮਰਤਾ ਦੇ ਵਿੱਚ ਬੋਲੇ, ਮਹਾਂਪੁਰਸ਼ੋ,
ਰਾਮਦਾਸ ਜੀ ਨਿਮਰਤਾ ਦੇ ਵਿੱਚ ਬੋਲੇ, ਮਹਾਂਪੁਰਸ਼ੋ,
ਆਪ ਜੀ ਵਰਗੀਆਂ ਰੰਗ ਰੱਬੀਆਂ ਰੰਗ ਰਤੀਆਂ ਰੂਹਾਂ ਦੇ ਕਰਕੇ ਆਪ ਜੀ ਦੇ ਸਾਧੂਆਂ ਵਰਗੇ ਆਪ ਵਰਗੇ ਸਾਧੂਆਂ ਦੇ ਚਰਨ ਧੋਣ ਵਾਸਤੇ, ਚਰਨ ਸਾਫ਼ ਕਰਨ ਵਾਸਤੇ ਰੱਖਿਆ।
ਆਪ ਜੀ ਵਰਗੀਆਂ ਰੰਗ ਰੱਬੀਆਂ ਰੰਗ ਰਤੀਆਂ ਰੂਹਾਂ ਦੇ ਕਰਕੇ ਆਪ ਜੀ ਦੇ ਸਾਧੂਆਂ ਵਰਗੇ ਆਪ ਵਰਗੇ ਸਾਧੂਆਂ ਦੇ ਚਰਨ ਧੋਣ ਵਾਸਤੇ, ਚਰਨ ਸਾਫ਼ ਕਰਨ ਵਾਸਤੇ ਰੱਖਿਆ।
ਗੱਜ ਕੇ ਆਖੋ ਸਤਨਾਮ ਸ੍ਰੀ waheguru.
ਗੱਜ ਕੇ ਆਖੋ ਸਤਿਨਾਮ ਸ੍ਰੀ
ਆਪ ਜੀਆਂ ਦੇ ਸਾਧੂਆਂ ਦੇ ਚਰਨ ਸਾਫ਼ ਕਰਨ ਵਾਸਤੇ ਰੱਖਿਆ ਇਤਨਾ ਲੰਬਾ ਦਾੜਾ।
ਆਪ ਜੀਆਂ ਦੇ ਸਾਧੂਆਂ ਚਰਨ ਸਾਫ਼ ਕਰਨ ਵਾਸਤੇ ਰੱਖਿਆ ਇਤਨਾ ਲੰਬਾ ਦਾੜਾ।
ਤੇ ਬਾਬਾ ਸ਼੍ਰੀ ਚੰਦ ਜੀ ਮੁਸਕਰਾਏ, ਕਹਿੰਦੇ ਇਹੀ ਨਿਮਰਤ ਨਿਮਰਤਾ ਨੇ ਤਾਂ ਸਾਡਾ ਘਰ ਲੁੱਟ ਲਿਆ, ਤੁਸੀਂ ਹੀ ਅਸਲ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੋ।
ਤੇ ਬਾਬਾ ਸ਼੍ਰੀ ਚੰਦ ਜੀ ਮੁਸਕਰਾਏ, ਕਹਿੰਦੇ ਇਹੀ ਨਿਮਰਤਾ ਨਿਮਰਤਾ ਨੇ ਤਾਂ ਸਾਡਾ ਘਰ ਲੁੱਟ ਲਿਆ, ਤੁਸੀਂ ਹੀ ਅਸਲ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੋ।
ਬਾਬਾ ਸ਼੍ਰੀ ਚੰਦ ਜੀ ਵੀ ਬਹੁਤ ਵੱਡੀ ਤਾਕਤ ਹਨ, ਸਾਧੂ ਹਨ।
ਬਾਬਾ ਸ਼੍ਰੀ ਚੰਦ ਜੀ ਵੀ ਬਹੁਤ ਵੱਡੀ ਤਾਕਤ ਹਨ, ਸਾਧੂ ਹਨ।
ਇਸੇ ਤਰ੍ਹਾਂ ਹੀ ਕੋਈ ਲਾਹੌਰ ਦਾ ਰਾਜਾ ਸੀ,
ਇਸੇ ਤਰ੍ਹਾਂ ਹੀ ਕੋਈ ਲਾਹੌਰ ਦਾ ਰਾਜਾ ਸੀ,
ਉਸਦਾ ਬੱਚਾ ਸੀ, ਉਹ ਠੀਕ ਨਹੀਂ ਸੀ ਹੋ ਰਿਹਾ ਤੇ ਕਾਫੀ ਵੈਦਾਂ ਨੂੰ ਦਿਖਾਇਆ ਕਿ ਭਾਈ ਇਹ ਠੀਕ ਨਹੀਂ ਹੁੰਦਾ, ਇਸ ਨੂੰ ਦੇਖੋ, ਇਸ ਦਾ ਇਲਾਜ ਕਰੋ, ਇਸ ਨੂੰ ਕੋਈ ਦਵਾ ਜੜੀ ਬੂਟੀ ਲਾਓ।
ਉਸਦਾ ਬੱਚਾ ਸੀ, ਉਹ ਠੀਕ ਨਹੀਂ ਸੀ ਹੋ ਰਿਹਾ ਤੇ ਕਾਫੀ ਵੈਦਾਂ ਨੂੰ ਦਿਖਾਇਆ ਕਿ ਭਾਈ ਇਹ ਠੀਕ ਨਹੀਂ ਹੁੰਦਾ, ਇਸ ਨੂੰ ਦੇਖੋ, ਇਸਦਾ ਇਲਾਜ ਕਰੋ, ਇਸ ਨੂੰ ਕੋਈ ਦਵਾ ਜੜੀ ਬੂਟੀ ਲਾਓ।
ਤੇ ਇੱਕ ਦਿਨ ਸਭ ਨੇ ਜਵਾਬ ਦਿੱਤਾ ਕਿ ਭਾਈ ਇਹ ਸਾਡੇ ਵੱਸ ਦਾ ਕੰਮ ਨਹੀਂ, ਇਹਦੀ ਤਾਂ ਉਮਰ ਹੀ ਚਾਰ ਪੰਜ ਕੁ ਦਿਨਾਂ ਦੀ ਰਹਿ ਗਈ ਹੈ, ਹੁਣ ਤੁਸੀਂ ਜੋ ਵੀ ਇਹਦੀ ਸੇਵਾ ਕਰਨੀ ਹੈ ਕਰ ਲਓ, ਇਹਦੀ ਉਮਰ ਨਹੀਂ ਵੱਧ ਸਕਦੀ।
ਤੇ ਇੱਕ ਦਿਨ ਸਭ ਨੇ ਜਵਾਬ ਦਿੱਤਾ ਕਿ ਭਾਈ ਇਹ ਸਾਡੇ ਵੱਸ ਦਾ ਕੰਮ ਨਹੀਂ, ਇਹਦੀ ਤਾਂ ਉਮਰ ਹੀ ਚਾਰ ਪੰਜ ਕੁ ਦਿਨਾਂ ਦੀ ਰਹਿ ਗਈ ਹੈ, ਹੁਣ ਤੁਸੀਂ ਜੋ ਵੀ ਇਹਦੀ ਸੇਵਾ ਕਰਨੀ ਹੈ ਕਰ ਲਓ, ਇਹਦੀ ਉਮਰ ਨਹੀਂ ਵੱਧ ਸਕਦੀ।
ਤੇ ਇਹ ਦੁਨੀਆਦਾਰੀ ਦਾ ਕੰਮ ਹੈ, ਇੱਥੇ ਫਿਰ ਦਵਾ ਨਾ ਕੰਮ ਕਰੇ ਨਾ, ਲੋਕ ਦੁਆ ਕਰਾਉਂਦੇ ਹਨ।
ਤੇ ਇਹ ਦੁਨੀਆਦਾਰੀ ਦਾ ਕੰਮ ਹੈ, ਇੱਥੇ ਫਿਰ ਦਵਾ ਨਾ ਕੰਮ ਕਰੇ ਨਾ, ਲੋਕ ਦੁਆ ਕਰਾਉਂਦੇ ਹਨ।
ਫਿਰ ਰਾਜੇ ਨੇ ਕਿਹਾ ਹੁਣ ਇਹਦੇ ਵਾਸਤੇ ਨਾ ਕੋਈ ਦਵਾਵਾਂ ਤਾਂ ਕਰਾ ਲਈਆਂ, ਹੁਣ ਦੁਆ ਕਰਾਈ ਜਾਵੇ ਕਿਸੇ ਰੱਬ ਦੇ ਬੰਦੇ ਤੋਂ।
ਫਿਰ ਰਾਜੇ ਨੇ ਕਿਹਾ ਹੁਣ ਇਹਦੇ ਵਾਸਤੇ ਨਾ ਕੋਈ ਦਵਾਵਾਂ ਤਾਂ ਕਰਾ ਲਈਆਂ, ਹੁਣ ਦੁਆ ਕਰਾਈ ਜਾਵੇ ਕਿਸੇ ਰੱਬ ਦੇ ਬੰਦੇ ਤੋਂ।
ਤੇ ਹੁਣ ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਪੱਥਰ ਰੱਖਿਆ, ਉਹਨਾਂ ਨੂੰ ਸੱਦਿਆ ਸਾਈਂ ਮੀਆਂ ਮੀਰ ਜੀ ਨੂੰ।
ਤੇ ਹੁਣ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਨੀਂਹ ਪੱਥਰ ਰੱਖਿਆ, ਉਹਨਾਂ ਨੂੰ ਸੱਦਿਆ ਸਾਈਂ ਮੀਆਂ ਮੀਰ ਜੀ ਨੂੰ।
ਉਹ ਕਹਿੰਦੇ ਦੇਖੋ ਜੀ, ਜਦੋਂ ਉਸਦਾ ਮੱਥਾ ਪੜ੍ਹਿਆ ਕਿ ਭਾਈ ਇਹਦੀ ਉਮਰ ਤਾਂ ਚਾਰ ਪੰਜ ਦਿਨਾਂ ਦੀ ਰਹਿ ਗਈ ਹੈ, ਜੇ ਤਾਂ ਉਸਦਾ ਕੋਈ ਰੋਗ ਠੀਕ ਕਰਨਾ ਹੁੰਦਾ ਫੇਰ ਤਾਂ ਅਸੀਂ ਕੋਈ simran ਦੱਸ ਕੇ ਦਾ ਕਰ ਸਕਦੇ ਸੀ, ਪਰ ਇਹਦੀ ਉਮਰ ਵਧਾਉਣ ਦਾ ਹੱਲ ਸਾਡੇ ਕੋਲ ਨਹੀਂ ਹੈ।
ਉਹ ਕਹਿੰਦੇ ਦੇਖੋ ਜੀ, ਜਦੋਂ ਉਸਦਾ ਮੱਥਾ ਪੜ੍ਹਿਆ ਕਿ ਭਾਈ ਇਹਦੀ ਉਮਰ ਤਾਂ ਚਾਰ ਪੰਜ ਦਿਨਾਂ ਦੀ ਰਹਿ ਗਈ ਹੈ, ਜੇ ਤਾਂ ਇਸਦਾ ਕੋਈ ਰੋਗ ਠੀਕ ਕਰਨਾ ਹੁੰਦਾ ਫੇਰ ਤਾਂ ਅਸੀਂ ਕੋਈ simran ਦੱਸ ਕੇ ਦਾ ਕਰ ਸਕਦੇ ਸੀ, ਪਰ ਇਹਦੀ ਉਮਰ ਵਧਾਉਣ ਦਾ ਹੱਲ ਸਾਡੇ ਕੋਲ ਨਹੀਂ ਹੈ।
ਦੁਆ ਅਸੀਂ ਕਰ ਦਿੰਦੇ ਹਾਂ ਪਰ ਇਹਦੀ ਉਮਰ ਨਹੀਂ ਵਧਣੀ, ਚਾਰ ਪੰਜ ਦਿਨਾਂ ਬਾਅਦ ਇਹਨੇ ਸਰੀਰ ਦਾ ਪਰਿਤਿਆਗ ਕਰ ਦੇਣਾ।
ਦੁਆ ਅਸੀਂ ਕਰ ਦਿੰਦੇ ਹਾਂ, ਪਰ ਇਹਦੀ ਉਮਰ ਨਹੀਂ ਵਧਣੀ, ਚਾਰ ਪੰਜ ਦਿਨਾਂ ਬਾਅਦ ਇਹਨੇ ਸਰੀਰ ਦਾ ਪਰਿਤਿਆਗ ਕਰ ਦੇਣਾ।
ਹੁਣ ਸਾਰੇ ਮਹਿਲ ਦੇ ਵਿੱਚ ਵਿਰਲਾਪ ਕਰ ਰਹੇ ਹਨ, ਰਾਣੀਆਂ ਧਾਹਾਂ ਮਾਰ ਕੇ ਰੋ ਰਹੀਆਂ ਨੇ।
ਹੁਣ ਸਾਰੇ ਮਹਿਲ ਦੇ ਵਿੱਚ ਵਿਰਲਾਪ ਕਰ ਰਹੇ ਹਨ, ਰਾਣੀਆਂ ਧਾਹਾਂ ਮਾਰ ਕੇ ਰੋ ਰਹੀਆਂ ਨੇ।
ਤੇ ਰਾਜਾ ਵਿਰਲਾਪ ਦੇ ਵਿੱਚ ਬੋਲਿਆ, ਕਹਿੰਦਾ ਕੋਈ ਵੀ ਸੰਸਾਰ ਵਿੱਚ ਹੈ ਨਹੀਂ ਜੋ ਉਮਰ ਵਧਾਵੇ, ਕਿਸੇ ਵਿੱਚ ਇੰਨੀ ਤਾਕਤ ਨਹੀਂ।
ਤੇ ਰਾਜਾ ਵਿਰਲਾਪ ਦੇ ਵਿੱਚ ਬੋਲਿਆ, ਕਹਿੰਦਾ ਕੋਈ ਵੀ ਸੰਸਾਰ ਵਿੱਚ ਹੈ ਨਹੀਂ ਜੋ ਉਮਰ ਵਧਾਵੇ, ਕਿਸੇ ਵਿੱਚ ਇੰਨੀ ਤਾਕਤ ਨਹੀਂ।
ਫਿਰ ਸਾਈਂ ਮੀਆਂ ਮੀਰ ਜੀ ਕਹਿੰਦੇ ਹਨ, ਹੈ ਹਨ ਇੱਕ ਪੁਰਸ਼ ਮਹਾਂਪੁਰਸ਼, ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ, ਜੋ ਇਹਦੀ ਉਮਰ ਵਧਾ ਸਕਦੇ ਹਨ।
ਫਿਰ ਸਾਈਂ ਮੀਆਂ ਮੀਰ ਜੀ ਕਹਿੰਦੇ ਹਨ, ਹੈ ਹਨ ਇੱਕ ਪੁਰਸ਼ ਮਹਾਂਪੁਰਸ਼ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ, ਜੋ ਇਹਦੀ ਉਮਰ ਵਧਾ ਸਕਦੇ ਹਨ।
ਖੈਰ ਹਾਥੀ ਰਾਜੇ ਨੇ ਕੀ ਕੀਤਾ ਵੀ ਇਤਨੇ ਵੱਡੇ ਮਹਾਂਪੁਰਸ਼ ਹਨ, ਉਹਨੇ ਹਾਥੀ ਦੇ ਉੱਤੇ ਪਾਲਕੀ ਲਗਾ ਕਰਕੇ ਮਹਾਂਪੁਰਸ਼ਾਂ ਨੂੰ ਲੈਣ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੂੰ ਭੇਜਿਆ।
ਖੈਰ ਹਾਥੀ ਰਾਜੇ ਨੇ ਕੀ ਕੀਤਾ ਵੀ ਇਤਨੇ ਵੱਡੇ ਮਹਾਂਪੁਰਸ਼ ਹਨ, ਉਹਨੇ ਹਾਥੀ ਦੇ ਉੱਤੇ ਪਾਲਕੀ ਲਗਾ ਕਰਕੇ ਮਹਾਂਪੁਰਸ਼ਾਂ ਨੂੰ ਲੈਣ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੂੰ ਭੇਜਿਆ।
ਫਿਰ ਉੱਥੇ ਜਾ ਕੇ ਸਿਪਾਹੀ ਕਹਿੰਦਾ ਕਿ ਮਹਾਰਾਜ ਜੀ, ਚਿੱਠੀ ਸਾਰੀ ਰੱਖ ਦਿੱਤੀ ਮਹਾਰਾਜ ਜੀ ਆਂਦੇ ਉਹਨਾਂ ਨੇ ਪੜ੍ਹਿਆ ਕਿ ਰਾਜੇ ਦਾ ਬੇਟਾ ਬਿਮਾਰ ਹੈ, ਉਸ ਦੀ ਉਮਰ ਥੋੜ੍ਹੇ ਦਿਨ ਦੀ ਰਹਿ ਗਈ ਹੈ।
ਫਿਰ ਉੱਥੇ ਜਾ ਕੇ ਸਿਪਾਹੀ ਕਹਿੰਦਾ ਕਿ ਮਹਾਰਾਜ ਜੀ, ਚਿੱਠੀ ਸਾਰੀ ਰੱਖ ਦਿੱਤੀ। ਮਹਾਰਾਜ ਆਂਦੇ ਉਹਨਾਂ ਨੇ ਪੜ੍ਹਿਆ ਕਿ ਰਾਜੇ ਦਾ ਬੇਟਾ ਬਿਮਾਰ ਹੈ, ਉਸਦੀ ਉਮਰ ਥੋੜ੍ਹੇ ਦਿਨ ਦੀ ਰਹਿ ਗਈ ਹੈ।
ਤੇ ਰਾਜੇ ਦੇ ਮਨ ਵਿੱਚ ਥੋੜ੍ਹਾ ਜਿਹਾ ਹੰਕਾਰ ਸੀ ਕਿ ਮੈਂ ਇਤਨੇ ਵੱਡੇ ਮਹਾਂਪੁਰਸ਼ ਦੇ ਲਈ ਆਪਣਾ ਹਾਥੀ ਭੇਜਿਆ, ਪਾਲਕੀ ਲਗਾਈ।
ਤੇ ਰਾਜੇ ਦੇ ਮਨ ਵਿੱਚ ਥੋੜ੍ਹਾ ਜਿਹਾ ਹੰਕਾਰ ਸੀ ਕਿ ਮੈਂ ਇਤਨੇ ਵੱਡੇ ਮਹਾਂਪੁਰਸ਼ ਦੇ ਲਈ ਆਪਣਾ ਹਾਥੀ ਭੇਜਿਆ, ਪਾਲਕੀ ਲਗਾਈ।
ਤੇ ਜਿੱਥੇ ਹੰਕਾਰ ਆ ਜਾਵੇ ਨਾ, ਉੱਥੇ ਫਿਰ ਸ਼ਰਧਾ ਨਹੀਂ ਰਹਿੰਦੀ।
ਤੇ ਜਿੱਥੇ ਹੰਕਾਰ ਆ ਜਾਵੇ ਨਾ, ਉੱਥੇ ਫਿਰ ਸ਼ਰਧਾ ਨਹੀਂ ਰਹਿੰਦੀ।
ਹੁਣ ਆਪਾਂ ਦਸਵੰਧ ਦਿੰਦੇ ਹਾਂ ਗੁਰੂ ਘਰ ਵਿਖੇ, ਜੇ ਆਪਣੇ ਮਨ 'ਚ ਹੰਕਾਰ ਆਵੇ ਕਿ ਮੈਂ ਗੁਰੂ ਨੂੰ ਦਿੱਤਾ,
ਹੁਣ ਆਪਾਂ ਦਸਵੰਧ ਦਿੰਦੇ ਹਾਂ ਗੁਰੂ ਘਰ ਵਿਖੇ, ਜੇ ਆਪਣੇ ਮਨ 'ਚ ਹੰਕਾਰ ਆਵੇ ਕਿ ਮੈਂ ਗੁਰੂ ਨੂੰ ਦਿੱਤਾ,
ਉਹਨੇ ਤੁਹਾਨੂੰ ਦਿੱਤਾ, ਤੁਸੀਂ ਗੁਰੂ ਸਾਹਿਬ ਨੂੰ ਅਰਪਣ ਕਰ ਦਿੱਤਾ।
ਉਹਨੇ ਤੁਹਾਨੂੰ ਦਿੱਤਾ, ਤੁਸੀਂ ਗੁਰੂ ਸਾਹਿਬ ਨੂੰ ਅਰਪਣ ਕਰ ਦਿੱਤਾ।
ਤੇ ਹੁਣ ਆਪਾਂ ਕਿਸੇ ਤੋਂ ਚੀਜ਼ ਕੋਈ ਉਧਾਰੀ ਲਈਏ ਤੇ ਬਾਅਦ ਉਹਨੂੰ ਦੇਣ ਲੱਗਿਆ ਹੰਕਾਰ ਕਰੀਏ ਕਿ ਇਹ ਸਹੀ ਹੈ।
ਤੇ ਹੁਣ ਆਪਾਂ ਚੀਜ਼ ਕੋਈ ਉਧਾਰੀ ਲਈਏ ਤੇ ਬਾਅਦ ਉਹਨੂੰ ਦੇਣ ਲੱਗਿਆ ਹੰਕਾਰ ਕਰੀਏ ਕਿ ਇਹ ਸਹੀ ਹੈ।
ਹੁਣ ਕਬੀਰ ਸਾਹਿਬ ਜੀ ਕੀ ਕਹਿੰਦੇ ਹਨ ਇੱਥੇ?
ਹੁਣ ਕਬੀਰ ਸਾਹਿਬ ਜੀ ਕੀ ਕਹਿੰਦੇ ਹਨ ਇੱਥੇ?
ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ।
ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ।
ਤੂੰ ਹੀ ਉਹ ਦਿੱਤਾ ਸੀ।
ਤੂੰ ਹੀ ਉਹ ਦਿੱਤਾ ਸੀ।
ਗੁਰੂ ਘਰ ਦੇ ਵਿੱਚ ਦਸਵੰਧ ਪ੍ਰਵਾਨ ਹੈ, ਪਰ ਜਿਸਨੇ
ਗੁਰੂ ਘਰ ਦੇ ਵਿੱਚ ਦਸਵੰਧ ਪ੍ਰਵਾਨ ਹੈ, ਪਰ ਜਿਸਨੇ
ਸੇਵਾ ਭਾਵਨਾ ਨਾਲ ਦਿੱਤਾ ਹੈ ਨਾ, ਉਸਦਾ ਦਸਵੰਧ ਪ੍ਰਵਾਨ ਹੈ।
ਸੇਵਾ ਭਾਵਨਾ ਨਾਲ ਦਿੱਤਾ ਹੈ ਨਾ, ਉਸਦਾ ਦਸਵੰਧ ਪ੍ਰਵਾਨ ਹੈ ਨਾ ਹੋਵੇ ਗੁਰਦੁਆਰਾ ਸਾਹਿਬ ਦਸਵੰਧ ਦੇ ਕੇ ਬਾਅਦ ਚ ਦਸ ਪੰਦਰਾਂ ਦਿਨ ਗਿਣਾਈ ਜਾਵੇ ਕਿ ਮੈਂ ਤਾਂ ਦਸਵੰਧ ਦਿੱਤਾ।
ਨਾ ਹੋਵੇ ਕਿ ਗੁਰਦੁਆਰਾ ਸਾਹਿਬ ਦਸਵੰਧ ਦੇ ਕੇ ਬਾਅਦ 'ਚ ਦਸ ਪੰਦਰਾਂ ਦਿਨ ਗਿਣਾਈ ਜਾਵੇ ਕਿ ਮੈਂ ਤਾਂ ਦਸਵੰਧ ਦਿੱਤਾ। ਇਹ ਸੇਵਾ ਗੁਰੂ ਘਰ ਦੇ ਵਿੱਚ ਪ੍ਰਵਾਨ ਨਹੀਂ ਫਿਰ।
ਇਹ ਸੇਵਾ ਗੁਰੂ ਘਰ ਦੇ ਵਿੱਚ ਪ੍ਰਵਾਨ ਨਹੀਂ ਫਿਰ।
ਇਹ ਤਾਂ ਫਿਰ ਅੰਦਰੋਂ ਨਿਮਰਤਾ ਬਣਾਉਣੀ ਪੈਂਦੀ ਹੈ, ਸਰੈਂਡਰ ਕਰਨਾ ਪੈਂਦਾ ਕਿ ਗੁਰੂ ਸਾਹਿਬ ਮੈਂ ਅੱਜ ਤੋਂ ਤੁਹਾਡਾ ਹਾਂ, ਜਿਉ ਭਾਵੈ ਤਿਉ ਰਾਖ ਹਰ ਪ੍ਰਭ ਤੇਰਿਆ।
ਇਹ ਤਾਂ ਫਿਰ ਅੰਦਰੋਂ ਨਿਮਰਤਾ ਬਣਾਉਣੀ ਪੈਂਦੀ ਹੈ, ਸਰੈਂਡਰ ਕਰਨਾ ਪੈਂਦਾ ਕਿ ਗੁਰੂ ਸਾਹਿਬ ਮੈਂ ਅੱਜ ਤੋਂ ਤੁਹਾਡਾ ਹਾਂ, ਜਿਉ ਭਾਵੈ ਤਿਉ ਰਾਖ ਹਰ ਪ੍ਰਭ ਤੇਰਿਆ।
ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿੰਦੇ ਕਿ ਭਾਈ ਰਾਜੇ ਨੂੰ ਕਹਿ ਦੀ ਜਾ ਕੇ।
ਤੇ ਬਾਬਾ ਸ੍ਰੀ ਚੰਦ ਸਾਹਿਬ ਜੀ ਕਹਿੰਦੇ ਕਿ ਭਾਈ ਰਾਜੇ ਨੂੰ ਕਹਿ ਦੀ ਜਾ ਕੇ।
ਪਹਿਲਾਂ ਬਾਬਾ ਸ਼੍ਰੀ ਚੰਦ ਜੀ ਕਹਿੰਦੇ ਭਾਈ ਤੇਰੇ ਹਾਥੀ ਨੇ ਸਾਡਾ ਭਾਰ ਨਹੀਂ ਝੱਲਣਾ।
ਪਹਿਲਾਂ ਬਾਬਾ ਸ੍ਰੀ ਚੰਦ ਜੀ ਕਹਿੰਦੇ ਭਾਈ ਤੇਰੇ ਹਾਥੀ ਨੇ ਸਾਡਾ ਭਾਰ ਨਹੀਂ ਝੱਲਣਾ।
ਸਿਪਾਹੀ ਹੱਸਿਆ, ਕਹਿੰਦਾ ਮਹਾਰਾਜ ਜੀ ਤੁਹਾਡਾ ਭਾਰ ਕਿੱਦਾਂ ਹੋਵੇਗਾ, ਹਾਥੀ ਤਾਂ ਟੰਨਾਂ ਦਾ ਵਜ਼ਨ ਚੱਕ ਲੈਂਦਾ, ਤੁਹਾਡਾ ਭਾਰ ਕਿਵੇਂ ਨਹੀਂ ਚੁੱਕੇਗਾ?
ਸਿਪਾਹੀ ਹੱਸਿਆ, ਕਹਿੰਦਾ ਮਹਾਰਾਜ ਜੀ ਤੁਹਾਡਾ ਭਾਰ ਕਿੱਦਾਂ ਹੋਵੇਗਾ, ਹਾਥੀ ਤਾਂ ਟੰਨਾਂ ਦਾ ਵਜਨ ਚੱਕ ਲੈਂਦਾ, ਤੁਹਾਡਾ ਭਾਰ ਕਿਵੇਂ ਨਹੀਂ ਚੁੱਕੇਗਾ?
ਕਹਿੰਦੇ ਚੱਲ ਚੱਲ ਭਾਈ ਆ ਲੈ ਸਾਡੀ ਲੋਈ ਰੱਖ ਕੇ ਦੇਖ ਲੈ ਹਾਥੀ ਤੇ।
ਕਹਿੰਦੇ ਚੱਲ ਚੱਲ ਭਾਈ ਆ ਲੈ ਸਾਡੀ ਲੋਈ ਰੱਖ ਕੇ ਦੇਖ ਲੈ ਹਾਥੀ ਤੇ।
ਜਦੋਂ ਕਹਿੰਦੇ ਉਹ ਲੋਈ ਹਾਥੀ 'ਤੇ ਰੱਖੀ ਨਾ, ਹਾਥੀ ਡੋਲਣ ਲੱਗ ਗਿਆ, ਹਾਥੀ ਥੱਲੇ ਗਿਰ ਗਿਆ ਜਦੋਂ ਲੋਈ ਰੱਖੀ ਉੱਤੇ ਉਹਦੇ।
ਜਦੋਂ ਕਹਿੰਦੇ ਉਹ ਲੋਈ ਹਾਥੀ ਤੇ ਰੱਖੀ ਨਾ, ਹਾਥੀ ਡੋਲਣ ਲੱਗ ਗਿਆ, ਹਾਥੀ ਥੱਲੇ ਗਿਰ ਗਿਆ ਜਦੋਂ ਲੋਈ ਰੱਖੀ ਉੱਤੇ ਉਹਦੇ।
ਇਤਨਾ ਭਾਰ ਬਾਬਾ ਸ਼੍ਰੀ ਚੰਦ ਜੀ ਦੀ ਲੋਈ ਦਾ ਹੋ ਗਿਆ।
ਇਤਨਾ ਭਾਰ ਬਾਬਾ ਸ਼੍ਰੀ ਚੰਦ ਜੀ ਦੀ ਲੋਈ ਦਾ ਹੋ ਗਿਆ।
ਤੇ ਮਹਾਂਪੁਰਖਾਂ ਦੇ ਤਾਂ ਵਸਤਰਾਂ ਵਿੱਚ ਹੀ ਕਰਾਮਾਤ ਹੁੰਦੀ ਹੈ।
ਤੇ ਮਹਾਂਪੁਰਖਾਂ ਦੇ ਤਾਂ ਵਸਤਰਾਂ ਵਿੱਚ ਹੀ ਕਰਾਮਾਤ ਹੁੰਦੀ ਹੈ।
ਜੇ ਮਹਾਰਾਜ ਜੀ ਆਪ ਆਪਣਾ ਹੱਥ ਰੱਖ ਦੇਣ ਫਿਰ ਤਾਂ ਗੱਲਾਂ ਹੀ ਕਾਹਦੀਆਂ ਨੇ।
ਤੇ ਮਹਾਰਾਜ ਜੀ ਆਪ ਆਪਣਾ ਹੱਥ ਰੱਖ ਦੇਣ ਫਿਰ ਤਾਂ ਗੱਲਾਂ ਹੀ ਕਾਹਦੀਆਂ ਨੇ।
ਫਿਰ ਬਾਬਾ ਸ਼੍ਰੀ ਚੰਦ ਜੀ ਤਰਸ ਦੇ ਘਰ ਵਿੱਚ ਆਏ, ਕਹਿੰਦੇ ਅਸੀਂ ਆਵਾਂਗੇ ਜ਼ਰੂਰ,
ਫਿਰ ਬਾਬਾ ਸ਼੍ਰੀ ਚੰਦ ਤਰਸ ਦੇ ਘਰ ਵਿੱਚ ਆਏ, ਕਹਿੰਦੇ ਅਸੀਂ ਆਵਾਂਗੇ ਜ਼ਰੂਰ,
ਪਰ ਰਾਜਾ ਇਹ ਨਾ ਸੋਚੇ ਕਿ ਉਹਦੇ ਕਹੇ ਤੇ ਆਏ ਹਾਂ ਅਸੀਂ, ਸਾਈਂ ਮੀਆਂ ਮੀਰ ਜੀ ਨੇ ਕਿਹਾ ਉਹਨਾਂ ਦੀ ਸਿਫਾਰਸ਼ ਕਰਕੇ ਆ ਰਿਹਾ, ਨਹੀਂ ਅਸੀਂ ਆਉਣਾ ਨਹੀਂ ਸੀ।
ਪਰ ਰਾਜਾ ਇਹ ਨਾ ਸੋਚੇ ਕਿ ਉਹਦੇ ਕਹੇ ਤੇ ਆਏ ਆ ਅਸੀਂ, ਸਾਈਂ ਮੀਆਂ ਮੀਰ ਜੀ ਨੇ ਕਿਹਾ ਉਹਨਾਂ ਦੀ ਸਿਫਾਰਸ਼ ਕਰਕੇ ਆ ਰਿਹਾ, ਨਹੀਂ ਅਸੀਂ ਆਉਣਾ ਨਹੀਂ ਸੀ।
ਤੇ ਦੋ ਦਿਨਾਂ ਬਾਅਦ ਬਾਬਾ ਸ਼੍ਰੀ ਚੰਦ ਜੀ ਜਾਂਦੇ ਹਨ ਲਾਹੌਰ ਤੇ ਮਹਿਲ ਵਿੱਚ ਪਹੁੰਚਦੇ ਹਨ।
ਤੇ ਦੋ ਦਿਨਾਂ ਬਾਅਦ ਬਾਬਾ ਸ਼੍ਰੀ ਚੰਦ ਜੀ ਜਾਂਦੇ ਹਨ ਲਾਹੌਰ ਤੇ ਮਹਿਲ ਵਿੱਚ ਪਹੁੰਚਦੇ ਹਨ।
ਰਾਜਾ ਕਹਿੰਦਾ ਹੁਣ ਤੁਹਾਡੇ ਆਉਣ ਦਾ ਕੀ ਫਾਇਦਾ, ਹੁਣ ਤਾਂ ਇਹ ਚੜ੍ਹਾਈ ਕਰ ਗਿਆ ਪੁੱਤਰ, ਹੁਣ ਤੁਸੀਂ ਕੀ ਕਰਨ ਆਏ ਹੋ?
ਰਾਜਾ ਕਹਿੰਦਾ ਹੁਣ ਤੁਹਾਡੇ ਆਉਣ ਦਾ ਕੀ ਫਾਇਦਾ, ਹੁਣ ਤਾਂ ਇਹ ਚੜ੍ਹਾਈ ਕਰ ਗਿਆ ਪੁੱਤਰ, ਹੁਣ ਤੁਸੀਂ ਕੀ ਕਰਨ ਆਏ ਹੋ?
ਬਾਬਾ ਸ਼੍ਰੀ ਚੰਦ ਸਾਹਿਬ ਕਹਿੰਦੇ ਇਹ ਭਾਈ ਤਾਂ ਹੀ ਤਾਂ ਹੁਣ ਆਇਆ, ਇਹਨੇ ਸਰੀਰ ਛੱਡਤਾ।
ਬਾਬਾ ਸ਼੍ਰੀ ਚੰਦ ਸਾਹਿਬ ਕਹਿੰਦੇ ਇਹ ਭਾਈ ਤਾਂ ਹੀ ਤਾਂ ਹੁਣ ਆਇਆ, ਇਹਨੇ ਸਰੀਰ ਛੱਡਤਾ, ਜੇ ਅਸੀਂ ਇਹਦੇ ਸਰੀਰ ਰਹਿੰਦਿਆਂ ਰਹਿੰਦਿਆਂ ਉਮਰ ਵਧਾ ਦਿੰਦੇ, ਤੂੰ ਕਹਿਣਾ ਸੀ ਕਿ ਕਿਤੇ ਦਵਾਈ ਨਾਲ ਠੀਕ ਹੋ ਗਿਆ, ਕਿਸੇ ਦਵਾਈ ਦਾ ਹੀ ਫਰਕ ਪੈ ਗਿਆ।
ਜੇ ਅਸੀਂ ਇਹਦੇ ਸਰੀਰ ਰਹਿੰਦਿਆਂ ਰਹਿੰਦਿਆਂ ਉਮਰ ਵਧਾ ਦਿੰਦੇ, ਤੂੰ ਕਹਿਣਾ ਸੀ ਕਿ ਕਿਤੇ ਦਵਾਈ ਨਾਲ ਠੀਕ ਹੋ ਗਿਆ, ਕਿਸੇ ਦਵਾਈ ਦਾ ਹੀ ਫਰਕ ਪੈ ਗਿਆ। ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਕੀ ਕੀਤਾ, ਆਪਣੇ ਜਟਾਂ ਦੇ ਵਿੱਚੋਂ ਜਟਾਂ ਨਿਚੋੜ ਕੇ ਜਲ ਕੱਢਿਆ ਤੇ ਜਲ ਉਸ ਦੇ ਮੂੰਹ ਵਿੱਚ ਪਾਇਆ ਤੇ ਉਸ ਦੇ ਵਿੱਚ ਜਾਨ ਪੈ ਗਈ।
ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਕੀ ਕੀਤਾ, ਆਪਣੇ ਜਟਾਂ ਦੇ ਵਿੱਚੋਂ ਜਟਾਂ ਨਿਚੋੜ ਕੇ ਜਲ ਕੱਢਿਆ ਤੇ ਜਲ ਉਸਦੇ ਮੂੰਹ ਵਿੱਚ ਪਾਇਆ ਤੇ ਉਸ ਦੇ ਵਿੱਚ ਜਾਨ ਪੈ ਗਈ।
ਗੱਜ ਕੇ ਆਖੋ ਸਤਨਾਮ ਸ੍ਰੀ।
ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਸ ਦੀ ਉਮਰ ਵੱਧ ਗਈ
ਉਹਦੀ ਉਮਰ ਵੱਧ ਗਈ
ਤੇ ਰਾਜੇ ਦੇ ਫਿਰ ਸ਼ੰਕੇ ਸਾਰੇ ਮਿਟ ਗਏ ਕਿ ਪੂਰਨ ਮਹਾਂਪੁਰਸ਼ ਹੈ।
ਤੇ ਰਾਜੇ ਦੇ ਸ਼ੰਕੇ ਸਾਰੇ ਮਿਟ ਗਏ ਕਿ ਪੂਰਨ ਮਹਾਂਪੁਰਸ਼ ਹੈ।
ਮਹਾਂਪੁਰਸ਼ ਤਾਂ
ਮਹਾਂਪੁਰਸ਼ ਤਾਂ
ਕੁਛ ਵੀ ਕਰ ਸਕਦੇ ਹਨ, ਗੱਲ ਸ਼ਰਧਾ ਦੀ ਹੈ।
ਕੁਛ ਵੀ ਕਰ ਸਕਦੇ ਹਨ, ਗੱਲ ਸ਼ਰਧਾ ਦੀ ਹੈ।
ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਜਿਸਨੇ ਪ੍ਰੇਮ ਕੀਤਾ ਨੇ ਉਸਨੇ ਪਰਮਾਤਮਾ ਫਿਰ ਪ੍ਰੇਮ ਕਰਦਾ ਹੈ।
ਜਿਸਨੇ ਪ੍ਰੇਮ ਕੀਤਾ ਨੇ ਉਸਨੂੰ ਪਰਮਾਤਮਾ ਫਿਰ ਪ੍ਰੇਮ ਕਰਦਾ ਹੈ।
ਪੜ੍ਹੀਏ ਪ੍ਰੇਮ ਦੇ ਨਾਲ।
ਪੜ੍ਹੀਏ ਪ੍ਰੇਮ ਦੇ ਨਾਲ।
ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ, ਹੀ ਪ੍ਰਭ ਪਾਇਓ ਪ੍ਰੇਮ ਕੀਓ।
ਪ੍ਰਭ ਪਾਇਓ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ, ਤਿਨ ਪ੍ਰਭ ਪਾਇਓ ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ।
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਹੀ ਪ੍ਰਭ ਪਾਇਓ, ਹੀ ਪ੍ਰਭ ਪਾਇਓ।
ਤਿਨ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ।
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ,
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ, ਯੋ ਜਿਨ ਪ੍ਰੇਮ ਕੀਓ।
ਤਿਨ ਹੀ ਪ੍ਰਭ ਪਾਇਓ ਪ੍ਰੇਮ ਕੀਓ, ਹੀ ਪ੍ਰਭ ਪਾਇਓ ਪ੍ਰੇਮ ਕੀਓ।
ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ। ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ।
ਸਾਚ ਕਹੂੰ ਸੁਨ ਲੇਹੁ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ ਕਹੂੰ ਸੁਨ ਲੇਹੁ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਇਹ ਖੇਡ ਸਾਰੀ ਪ੍ਰੇਮ ਦੀ ਹੈ।
ਖੇਡ ਸਾਰੀ ਪ੍ਰੇਮ ਦੀ ਹੈ।
ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬੈਠੇ ਹਾਂ
ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬੈਠੇ ਹਾਂ
ਤੇ ਇਨ ਮਹਾਰਾਜ ਜੀਆਂ ਦੀ ਬਾਬਤ ਭਾਈ ਗੁਰਦਾਸ ਜੀ ਲਿਖਦੇ ਹਨ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ।
ਤੇ ਇਨ ਮਹਾਰਾਜ ਜੀਆਂ ਦੀ ਬਾਬਤ ਭਾਈ ਗੁਰਦਾਸ ਜੀ ਲਿਖਦੇ ਹਨ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ।
ਹੁਣ ਮਹਾਰਾਜ ਜੀ ਦਲ ਭੰਜਨ ਕਿਵੇਂ ਹਨ ਤੇ ਪਰਉਪਕਾਰੀ ਕਿਵੇਂ ਹਨ?
ਹੁਣ ਮਹਾਰਾਜ ਜੀ ਦਲ ਭੰਜਨ ਕਿਵੇਂ ਹਨ ਤੇ ਪਰਉਪਕਾਰੀ ਕਿਵੇਂ ਹਨ?
ਹੁਣ ਕੋਈ ਸਿਪਾਹੀ ਲਾਹੌਰੋਂ ਲਾਹੌਰ ਦੀ ਫੌਜ ਵਿੱਚੋਂ ਕੱਢ ਦਿੱਤੇ
ਹੁਣ ਕੋਈ ਸਿਪਾਹੀ ਲਾਹੌਰੋਂ ਲਾਹੌਰ ਦੀ ਫੌਜ ਵਿੱਚੋਂ ਕੱਢ ਦਿੱਤੇ
ਤੇ ਉਹ ਨੌਕਰੀ ਦੀ ਭਾਲ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਆਉਂਦੇ ਹਨ।
ਤੇ ਉਹ ਨੌਕਰੀ ਦੀ ਭਾਲ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਆਉਂਦੇ ਹਨ, ਆਪ ਜੀ ਕਿਰਪਾ ਕਰੋ,
ਆਪ ਜੀ ਕਿਰਪਾ ਕਰੋ, ਸਾਨੂੰ ਥੋੜ੍ਹੀ ਜਿਹੀ ਤਨਖਾਹ ਲਾ ਕਰਕੇ ਇੱਥੇ ਸਿਪਾਹੀ ਰੱਖ ਲਓ, ਅਸੀਂ ਪਠਾਣ ਹੁੰਦੇ ਹਾਂ,
ਸਾਨੂੰ ਥੋੜ੍ਹੀ ਜਿਹੀ ਤਨਖਾਹ ਲਾ ਕਰਕੇ ਇੱਥੇ ਸਿਪਾਹੀ ਰੱਖ ਲਓ, ਅਸੀਂ ਪਠਾਣ ਹੁੰਦੇ ਹਾਂ,
ਅਸੀਂ ਲਾਹੌਰ ਤੋਂ ਸਾਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ।
ਅਸੀਂ ਲਾਹੌਰ ਤੋਂ ਸਾਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ।
ਤੇ ਨਾਲ ਹੁਣ ਇੱਕ ਉਹਨਾਂ ਦੇ ਇੱਕ ਸਿਪਾਹੀ ਦਾ ਭਤੀਜਾ ਹੁੰਦਾ ਹੈ, ਉਹਦਾ ਨਾਂ ਸੀ ਪੈਂਦੇ ਖਾਨ।
ਤੇ ਨਾਲ ਹੁਣ ਇੱਕ ਉਹਨਾਂ ਦੇ ਸਿਪਾਹੀ ਦਾ ਭਤੀਜਾ ਹੁੰਦਾ ਹੈ, ਉਹਦਾ ਨਾਂ ਸੀ ਪੈਂਦੇ ਖਾਨ।
ਪਠਾਣ ਕਹਿੰਦੇ ਚਲੋ ਮਹਾਰਾਜ ਜੀ ਤੁਸੀਂ ਸਾਡੀ ਤਾਂ ਤਨਖਾਹ ਲਾਈ ਦਿੱਤੀ ਹੈ, ਨਾਲ ਇਸ ਦੀ ਵੀ ਥੋੜ੍ਹੀ ਜਿਹੀ ਤਨਖਾਹ ਲਾ ਦਿਓ।
ਪਠਾਣ ਕਹਿੰਦੇ ਚਲੋ ਮਹਾਰਾਜ ਜੀ ਤੁਸੀਂ ਸਾਡੀ ਤਾਂ ਤਨਖਾਹ ਲਾਈ ਦਿੱਤੀ ਹੈ, ਨਾਲ ਇਸ ਦੀ ਵੀ ਥੋੜ੍ਹੀ ਜਿਹੀ ਤਨਖਾਹ ਲਾ ਦਿਓ।
ਮਹਾਰਾਜ ਕਹਿੰਦੇ ਭਾਈ ਥੋੜ੍ਹੀ ਕਾਹਤੋਂ, ਤੁਹਾਡੇ ਬਰਾਬਰ ਲਾਵਾਂਗੇ ਤਨਖਾਹ।
ਮਹਾਰਾਜ ਕਹਿੰਦੇ ਭਾਈ ਥੋੜ੍ਹੀ ਕਾਹਤੋਂ, ਤੁਹਾਡੇ ਬਰਾਬਰ ਲਾਵਾਂਗੇ ਤਨਖਾਹ।
ਉਸ ਬੱਚੇ ਨੂੰ ਨਾ ਮਹਾਰਾਜ ਆਪਣੇ ਨਾਲ ਰੱਖਿਆ ਕਰਨ, ਬਦਾਮਾਂ ਵਾਲਾ ਦੁੱਧ ਸ਼ਰਦਾਈਆਂ ਪਿਲਾ ਪਿਲਾਇਆ ਕਰਨ।
ਉਸ ਬੱਚੇ ਨੂੰ ਨਾ ਮਹਾਰਾਜ ਆਪਣੇ ਨਾਲ ਰੱਖਿਆ ਕਰਨ, ਬਦਾਮਾਂ ਵਾਲਾ ਦੁੱਧ ਸ਼ਰਦਾਈਆਂ ਪਿਲਾਇਆ ਕਰਨ।
ਜਦੋਂ ਮਹਾਰਾਜ ਜੀ ਨੇ ਉਸਦਾ ਹੱਥ ਦੇਖਿਆ ਨਾ, ਕਹਿੰਦੇ ਬਹੁਤ ਵੱਡਾ ਇਹਦਾ ਜੁੱਸਾ ਹੋਏਗਾ, ਬਹੁਤ ਇਤਨਾ ਵੱਡਾ ਸਰੀਰ ਹੋਏਗਾ, ਬਹੁਤ ਹੀ ਤਾਕਤਵਰ ਬਣੇਗਾ।
ਜਦੋਂ ਮਹਾਰਾਜ ਜੀ ਨੇ ਉਸਦਾ ਹੱਥ ਦੇਖਿਆ ਨਾ, ਕਹਿੰਦੇ ਬਹੁਤ ਵੱਡਾ ਇਹਦਾ ਜੁੱਸਾ ਹੋਏਗਾ, ਬਹੁਤ ਇਸਦਾ ਵੱਡਾ ਸਰੀਰ ਹੋਏਗਾ, ਬਹੁਤ ਹੀ ਤਾਕਤਵਰ ਬਣੇਗਾ।
ਤੇ ਸਾਲ ਬੀਤੇ, ਇਸੇ ਤਰ੍ਹਾਂ ਹੀ ਮਹਾਰਾਜ ਜੀ ਨਾਲ ਰਹਿੰਦਾ ਰਿਹਾ ਤੇ ਉਹ ਬਹੁਤ ਤਾਕਤਵਰ ਬਣ ਗਿਆ, ਸਰੀਰ ਉਹਦਾ ਜੁੱਸਾ ਨਿਕਲ ਆਇਆ।
ਤੇ ਸਾਲ ਬੀਤੇ, ਇਸੇ ਤਰ੍ਹਾਂ ਹੀ ਮਹਾਰਾਜ ਜੀ ਨਾਲ ਰਹਿੰਦਾ ਰਿਹਾ ਤੇ ਬਹੁਤ ਤਾਕਤਵਰ ਬਣ ਗਿਆ, ਸਰੀਰ ਉਹਦਾ ਜੁੱਸਾ ਨਿਕਲ ਆਇਆ।
ਤੇ ਹੁਣ ਮਹਾਰਾਜ ਜੀ ਨਾਲ ਜੰਗ ਲੜਨ ਜਾਂਦਾ ਹੈ
ਤੇ ਹੁਣ ਮਹਾਰਾਜ ਜੀ ਨਾਲ ਜੰਗ ਲੜਨ ਜਾਂਦਾ ਹੈ
ਤੇ ਦੋ ਜੰਗਾਂ ਲੜੀਆਂ ਤੇ ਜੰਗ ਦੇ ਵਿੱਚ ਜਿੱਤ ਪ੍ਰਾਪਤ ਕਰਦਾ ਹੈ।
ਤੇ ਦੋ ਜੰਗਾਂ ਲੜੀਆਂ ਤੇ ਜੰਗ ਦੇ ਵਿੱਚ ਜਿੱਤ ਪ੍ਰਾਪਤ ਕਰਦਾ ਹੈ।
ਤੇ ਹੁਣ ਇਸ ਦੇ ਮਨ ਦੇ ਵਿੱਚ ਥੋੜ੍ਹਾ ਜਿਹਾ ਹੰਕਾਰ ਆ ਗਿਆ ਕਿਤੇ
ਤੇ ਹੁਣ ਇਸ ਦੇ ਮਨ ਦੇ ਵਿੱਚ ਥੋੜ੍ਹਾ ਜਿਹਾ ਹੰਕਾਰ ਆ ਗਿਆ ਕਿ ਜੇ ਮੈਂ ਮਹਾਰਾਜਿਆਂ ਨਾਲ ਨਾ ਹੁੰਦਾ ਤੇ ਮਹਾਰਾਜ ਜੀ ਤਾਂ ਜੰਗ ਜਿੱਤ ਹੀ ਨਹੀਂ ਸੀ ਸਕਦੇ।
ਜੇ ਮੈਂ ਮਹਾਰਾਜਿਆਂ ਨਾਲ ਨਾ ਹੁੰਦਾ ਤੇ ਮਹਾਰਾਜ ਜੀ ਤਾਂ ਜੰਗ ਜਿੱਤ ਹੀ ਨਹੀਂ ਸੀ ਸਕਦੇ। ਤੇ ਫਿਰ ਤਰ੍ਹਾਂ ਸਿੰਘਾਂ ਨੂੰ ਵੀ ਕਹਿ ਦਿੰਦਾ, ਕਹਿੰਦਾ ਤੁਸੀਂ ਕੀ ਕਰ ਲੈਣਾ ਸੀ, ਇਹ ਤਾਂ ਮੈਂ ਮਹਾਰਾਜਿਆਂ ਨਾਲ ਸੀ ਤਾਂ ਮਹਾਰਾਜ ਜੰਗ ਜਿੱਤ ਗਏ, ਤੁਸੀਂ ਕਿੰਨੇ ਕੁ ਜੋਗੇ ਹੋ।
ਤੇ ਫਿਰ ਸਿੰਘਾਂ ਨੂੰ ਵੀ ਕਹਿ ਦਿੰਦਾ, ਕਹਿੰਦਾ ਤੁਸੀਂ ਕੀ ਕਰ ਲੈਣਾ ਸੀ, ਇਹ ਤਾਂ ਮੈਂ ਮਹਾਰਾਜ ਨਾਲ ਸੀ ਤਾਂ ਮਹਾਰਾਜ ਜੰਗ ਜਿੱਤ ਗਏ, ਤੁਸੀਂ ਕਿੰਨੇ ਕੁ ਜੋਗੇ ਹੋ?
ਸਿੰਘ ਛੇਵੇਂ ਪਾਤਸ਼ਾਹ ਜੀ ਮਹਾਰਾਜ ਨੂੰ ਦੱਸਦੇ ਹਨ ਕਿ ਭਾਈ ਪੈਂਦੇ ਖਾਂ ਤਾਂ ਮਹਾਰਾਜ ਜੀ ਹੰਕਾਰ ਕਰਦਾ ਇਸ ਤਰ੍ਹਾਂ ਕਿ ਜੇ ਮੈਂ ਨਾ ਹੁੰਦਾ ਤੁਸੀਂ ਤਾਂ ਜੰਗ ਜਿੱਤ ਹੀ ਨਹੀਂ ਸੀ ਸਕਦੇ।
ਸਿੰਘ ਛੇਵੇਂ ਪਾਤਸ਼ਾਹ ਜੀ ਮਹਾਰਾਜ ਦੱਸਦੇ ਹਨ ਕਿ ਭਾਈ ਪੈਂਦੇ ਖਾਂ ਤਾਂ ਮਹਾਰਾਜ ਜੀ ਹੰਕਾਰ ਕਰਦਾ ਇਸ ਤਰ੍ਹਾਂ ਜੇ ਮੈਂ ਨਾ ਹੁੰਦਾ ਤੁਸੀਂ ਤਾਂ ਜੰਗ ਜਿੱਤ ਹੀ ਨਹੀਂ ਸੀ ਸਕਦੇ।
ਤੇ ਫਿਰ ਜਦੋਂ
ਫਿਰ ਜਦੋਂ
ਜੰਗ ਦਾ ਮਾਹੌਲ ਦੁਬਾਰੇ ਆਇਆ, ਮਹਾਰਾਜ ਜੀਆਂ ਨੇ ਉਸ ਨੂੰ ਪਿੰਡ ਭੇਜ ਦਿੱਤਾ ਕਿ ਜਾ ਭਾਈ ਤੂੰ ਆਪਣੇ ਪਰਿਵਾਰ ਨੂੰ ਮਿਲ ਆਓ, ਜਾਓ।
ਜੰਗ ਦਾ ਮਾਹੌਲ ਦੁਬਾਰੇ ਆਇਆ, ਮਹਾਰਾਜ ਜੀਆਂ ਨੇ ਉਸ ਨੂੰ ਪਿੰਡ ਭੇਜ ਦਿੱਤਾ ਕਿ ਜਾ ਭਾਈ ਤੂੰ ਆਪਣੇ ਪਰਿਵਾਰ ਨੂੰ ਮਿਲ ਆਓ, ਜਾਓ।
ਤੇ ਮਹਾਰਾਜ ਜੀਆਂ ਨੇ ਤੋਂ ਬਿਨਾਂ ਬਿਨਾਂ ਹੀ ਜੰਗ ਲੜੀ ਤੇ ਜੰਗ ਦੇ ਵਿੱਚ ਜਿੱਤ ਪ੍ਰਾਪਤ ਕੀਤੀ।
ਤੇ ਮਹਾਰਾਜ ਜੀ ਨੇ ਤੋਂ ਬਿਨਾਂ ਬਿਨਾਂ ਹੀ ਜੰਗ ਲੜੀ ਤੇ ਜੰਗ ਦੇ ਵਿੱਚ ਜਿੱਤ ਪ੍ਰਾਪਤ ਕੀਤੀ।
ਮਹਾਰਾਜ ਜੀਆਂ ਦੇ ਕਹਿਣ ਤੋਂ ਭਾਵ ਇਹ ਸੀ ਕਿ ਭਾਈ ਤੇਰੇ ਤੋਂ ਬਿਨਾਂ ਵੀ ਸਿੰਘ ਸਾਡੇ ਜੰਗ ਜਿੱਤ ਸਕਦੇ ਹਨ।
ਮਹਾਰਾਜ ਜੀ ਦੇ ਕਹਿਣ ਤੋਂ ਭਾਵ ਇਹ ਸੀ ਕਿ ਭਾਈ ਤੇਰੇ ਤੋਂ ਬਿਨਾਂ ਵੀ ਸਿੰਘ ਸਾਡੇ ਜੰਗ ਜਿੱਤ ਸਕਦੇ ਹਨ।
ਤੇ ਪੈਂਦੇ ਖਾਨ ਨੂੰ ਪਤਾ ਲੱਗਿਆ
ਤੇ ਪੈਂਦੇ ਖਾਨ ਨੂੰ ਪਤਾ ਲੱਗਿਆ
ਤੇ ਪੈਂਦੇ ਖਾਨ ਨਾ ਥੋੜ੍ਹੀ ਜਿਹੀ ਮਹਾਰਾਜ ਤੋਂ ਈਰਖਾ ਕਰਨ ਲੱਗ ਗਿਆ, ਜੈਲਸੀ,
ਤੇ ਪੈਂਦੇ ਖਾਨ ਨਾ ਥੋੜ੍ਹੀ ਜਿਹੀ ਮਹਾਰਾਜ ਤੋਂ ਈਰਖਾ ਕਰਨ ਲੱਗ ਗਿਆ, ਜੈਲਸੀ,
ਕਿ ਮਹਾਰਾਜ ਜੀ ਨੇ ਮੇਰੇ ਤੋਂ ਬਿਨਾਂ ਕੈਸੇ ਜੰਗ ਜਿੱਤ ਲਈ।
ਕਿ ਮਹਾਰਾਜ ਜੀ ਨੇ ਮੇਰੇ ਤੋਂ ਬਿਨਾਂ ਕਿ ਕੈਸੇ ਜੰਗ ਜਿੱਤ ਲਈ।
ਇਸ ਤਰ੍ਹਾਂ ਈਰਖਾ ਕਰਦਾ ਕਰਦਾ ਇੱਕ ਦਿਨ ਮਹਾਰਾਜ ਦੇ ਉਲਟ ਚੜ੍ਹ ਕੇ ਆ ਗਿਆ ਪੈਂਦੇ ਖਾਨ।
ਇਸ ਤਰ੍ਹਾਂ ਈਰਖਾ ਕਰਦਾ ਕਰਦਾ ਇੱਕ ਦਿਨ ਮਹਾਰਾਜ ਦੇ ਉਲਟ ਚੜ੍ਹ ਕੇ ਆ ਗਿਆ ਪੈਂਦੇ ਖਾਨ।
ਕਹਿੰਦਾ ਮਹਾਰਾਜ ਜੀ ਤੁਸੀਂ ਸਾਰੇ ਆਪਣੇ ਜਿੰਨੇ ਕੁ ਜੌਹਰ ਤੁਹਾਨੂੰ ਆਉਂਦੇ ਆ ਉਨੇ ਕੁ ਤੁਸੀਂ ਮੈਨੂੰ ਸਿਖਾਤੇ।
ਕਹਿੰਦਾ ਮਹਾਰਾਜ ਜੀ ਤੁਸੀਂ ਸਾਰੇ ਆਪਣੇ ਜਿੰਨੇ ਕੁ ਜੌਹਰ ਤੁਹਾਨੂੰ ਆਉਂਦੇ ਆ ਉਨੇ ਕੁ ਤੁਸੀਂ ਮੈਨੂੰ ਸਿਖਾਤੇ।
ਤੇ ਕਹਿੰਦਾ ਜੇ ਮੈਂ ਹਰਾ ਸਕਦਾ ਨਾ ਛੇਵੇਂ ਪਾਤਸ਼ਾਹ ਨੂੰ ਤੇ ਇਕੱਲਾ ਮੈਂ ਹੀ ਹਰਾ ਸਕਦਾ, ਪੂਰੇ ਮੈਦਾਨ ਦੇ ਵਿੱਚ ਕੋਈ ਇੱਕ ਸੂਰਮਾ ਨਹੀਂ ਜੋ ਛੇਵੇਂ ਪਾਤਸ਼ਾਹ ਨੂੰ ਹਰਾ ਸਕੇ, ਸਿਰਫ ਮੈਂ ਹੀ ਹਾਂ।
ਤੇ ਕਹਿੰਦਾ ਜੇ ਮੈਂ ਹਰਾ ਸਕਦਾ ਨਾ ਛੇਵੇਂ ਪਾਤਸ਼ਾਹ ਨੂੰ ਤੇ ਇਕੱਲਾ ਮੈਂ ਹੀ ਹਰਾ ਸਕਦਾ, ਪੂਰੇ ਮੈਦਾਨ ਦੇ ਵਿੱਚ ਕੋਈ ਇੱਕ ਸੂਰਮਾ ਨਹੀਂ ਜੋ ਛੇਵੇਂ ਪਾਤਸ਼ਾਹ ਨੂੰ ਹਰਾ ਸਕੇ, ਸਿਰਫ ਮੈਂ ਹੀ ਹਾਂ।
ਮਹਾਰਾਜ ਹੱਸੇ, ਘੋੜੇ ਤੇ ਉਤਰੇ।
ਮਹਾਰਾਜ ਹੱਸੇ, ਘੋੜੇ ਤੇ ਉਤਰੇ।
ਮਹਾਰਾਜ ਕਹਿੰਦੇ ਚੱਲ ਛੱਡ, ਆਪਾਂ ਫੌਜਾਂ ਕਾਹਨੂੰ ਮਰਵਾਉਣੀਆਂ, ਆਪਾਂ ਆਪਸ 'ਚ ਹੀ ਕਰ ਲੈਂਦੇ, ਆ ਜਾ।
ਮਹਾਰਾਜ ਕਹਿੰਦੇ ਚੱਲ ਛੱਡ, ਆਪਾਂ ਫੌਜਾਂ ਕਾਹਨੂੰ ਮਰਵਾਉਣੀਆਂ, ਆਪਾਂ ਆਪਸ 'ਚ ਹੀ ਕਰ ਲੈਂਦੇ, ਆ ਜਾ।
ਪੈਂਦੇ ਖਾਨ ਵਾਰ ਕਰ ਲਾ ਮਹਾਰਾਜ ਪੈਂਦੇ ਖਾਨ ਨੂੰ ਕਹਿੰਦੇ।
ਪੈਂਦੇ ਖਾਨ ਵਾਰ ਕਰ ਲਾ ਮਹਾਰਾਜ ਪੈਂਦੇ ਖਾਨ ਨੂੰ ਕਹਿੰਦੇ।
ਤੇ ਪੈਂਦੇ ਖਾਨ ਪਹਿਲਾ ਵਾਰ ਕਰਦਾ, ਮਹਾਰਾਜ ਜੀ ਢਾਲ ਦੇ ਨਾਲ ਰੋਕ ਲੈਂਦੇ ਹਨ।
ਤੇ ਪੈਂਦੇ ਖਾਨ ਪਹਿਲਾ ਵਾਰ ਕਰਦਾ, ਮਹਾਰਾਜ ਜੀ ਢਾਲ ਦੇ ਨਾਲ ਰੋਕ ਲੈਂਦੇ ਹਨ।
ਦੂਸਰਾ ਵਾਰ ਕਰਦਾ, ਮਹਾਰਾਜ ਜੀ ਸਿੱਧਾ ਸ੍ਰੀ ਸਾਹਿਬ ਦੇ ਮੋਢੇ ਤੇ ਵੱਜਦਾ।
ਦੂਸਰਾ ਵਾਰ ਕਰਦਾ, ਮਹਾਰਾਜ ਜੀ ਸਿੱਧਾ ਸ੍ਰੀ ਸਾਹਿਬ ਦੇ ਮੋਢੇ ਤੇ ਵੱਜਦਾ।
ਤੇ ਜਦੋਂ ਤੀਸਰਾ ਵਾਰ ਕੀਤਾ, ਉਸਦੀ ਕਿਰਪਾਨ ਜਿਹੜੀ ਹੈ ਤਲਵਾਰ ਥੱਲੇ ਡਿੱਗ ਜਾਂਦੀ ਹੈ।
ਜਦੋਂ ਤੀਸਰਾ ਵਾਰ ਕੀਤਾ, ਉਸਦੀ ਕਿਰਪਾਨ ਜਿਹੜੀ ਹੈ ਤਲਵਾਰ ਥੱਲੇ ਡਿੱਗ ਜਾਂਦੀ ਹੈ।
ਤੇ ਇੱਕ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਇੱਕ
ਤੇ ਇੱਕ ਛੇਵੇਂ ਪਾਤਸ਼ਾਹ ਮਹਾਰਾਜ ਨੇ ਇੱਕ
ਰਣਨੀਤੀ ਸਿਖਾਈ ਸੀ, ਕਿਸੇ ਯੋਧੇ ਨੂੰ ਹਰਾਉਣਾ ਹੋਵੇ ਨਾ, ਉਹਦੇ ਘੋੜੇ ਥੱਲੇ ਜਾ ਕੇ ਆਪਣਾ ਮੋਢਾ ਲਾਓ ਤੇ ਘੋੜੇ ਸਮੇਤ ਉਸ ਬੰਦੇ ਨੂੰ ਥੱਲੇ ਸਿੱਟ ਦਿਓ।
ਰਣਨੀਤੀ ਸਿਖਾਈ ਸੀ, ਕਿਸੇ ਯੋਧੇ ਨੂੰ ਹਰਾਉਣਾ ਹੋਵੇ ਨਾ, ਉਹਦੇ ਘੋੜੇ ਥੱਲੇ ਜਾ ਕੇ ਆਪਣਾ ਮੋਢਾ ਲਾਓ ਤੇ ਘੋੜੇ ਸਮੇਤ ਉਸ ਬੰਦੇ ਨੂੰ ਥੱਲੇ ਸਿੱਟ ਦਿਓ।
ਤੇ ਉਹ ਕਰਨ ਲੱਗਿਆ ਹੁਣ ਉਹ ਤਾਂ ਹੁਣ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਸਨ, ਇਸ ਤਰ੍ਹਾਂ ਕਿਵੇਂ ਘੋੜੇ ਤੋਂ ਸਿੱਟ ਲੈਂਦਾ।
ਤੇ ਉਹ ਕਰਨ ਲੱਗਿਆ ਹੁਣ ਉਹ ਤਾਂ ਹੁਣ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਸਨ, ਇਸ ਤਰ੍ਹਾਂ ਕਿਵੇਂ ਘੋੜੇ ਤੋਂ ਸਿੱਟ ਲੈਂਦਾ।
ਤੇ ਉਹਨੇ ਜ਼ੋਰ ਲਾਇਆ, ਮੋਢਾ ਥੱਲੇ ਲਾਇਆ, ਘੋੜੇ ਸਿੱਟਣ ਦੀ ਕੋਸ਼ਿਸ਼ ਕੀਤੀ ਤੇ ਮਹਾਰਾਜ ਜੀਆਂ ਉਹਦੇ ਸਿਰ ਦੇ ਵਿੱਚ ਢਾਲ ਮਾਰੀ ਉਸਦੀ ਪੁੜਪੜੀ ਤੇ ਉਹ ਉੱਥੇ ਹੀ ਡਿੱਗ ਗਿਆ।
ਤੇ ਉਹਨੇ ਜ਼ੋਰ ਲਾਇਆ, ਮੋਢਾ ਥੱਲੇ ਲਾਇਆ, ਘੋੜੇ ਸਿੱਟਣ ਦੀ ਕੋਸ਼ਿਸ਼ ਕੀਤੀ ਤੇ ਮਹਾਰਾਜ ਜੀ ਉਹਦੇ ਸਿਰ ਦੇ ਵਿੱਚ ਢਾਲ ਮਾਰੀ ਉਸਦੀ ਪੁੜਪੜੀ ਤੇ ਉਹ ਉੱਥੇ ਹੀ ਡਿੱਗ ਗਿਆ।
ਇਹ ਤਾਂ ਹਨ ਮਹਾਰਾਜ ਦਲ ਭੰਜਨ ਗੁਰ ਸੂਰਮਾ, ਵੱਡ ਯੋਧਾ ਵਾ ਪਰਉਪਕਾਰੀ।
ਇਹ ਤਾਂ ਹਨ ਮਹਾਰਾਜ ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਵਾ ਪਰਉਪਕਾਰੀ।
ਇੱਥੇ ਮਹਾਰਾਜ ਦਲ ਭੰਜਨ ਹਨ ਜੋ ਵੱਡੇ ਵੱਡੇ ਦਲਾਂ ਦਾ ਨਾਸ਼ ਕਰਨ ਦੀ ਤਾਕਤ ਪਾਵਰ ਰੱਖਦੇ ਹਨ।
ਇੱਥੇ ਮਹਾਰਾਜ ਦਲ ਭੰਜਨ ਹਨ, ਜੋ ਵੱਡੇ ਵੱਡੇ ਦਲਾਂ ਦਾ ਨਾਸ਼ ਕਰਨ ਦੀ ਤਾਕਤ ਪਾਵਰ ਰੱਖਦੇ ਹਨ।
ਤੇ ਹੁਣ ਗੱਲ ਪਰਉਪਕਾਰ ਦੀ ਆਉਂਦੀ ਹੈ।
ਤੇ ਹੁਣ ਗੱਲ ਪਰਉਪਕਾਰ ਦੀ ਆਉਂਦੀ ਹੈ।
ਮਹਾਰਾਜ ਜੀ ਨੇ ਢਾਲ ਦੀ ਛਾਂ ਕੀਤੀ, ਕਹਿੰਦੇ ਪੈਂਦੇ ਖਾਨ ਦੇਖ, ਮੈਂ ਤੈਨੂੰ ਮਾਰਨਾ ਨਹੀਂ ਸਾਂ ਚਾਹੁੰਦਾ, ਤੂੰ ਮੈਨੂੰ ਮਜਬੂਰ ਕੀਤਾ।
ਮਹਾਰਾਜ ਜੀ ਨੇ ਢਾਲ ਦੀ ਛਾਂ ਕੀਤੀ। ਕਹਿੰਦੇ ਪੈਂਦੇ ਖਾਂ ਦੇਖ, ਮੈਂ ਤੈਨੂੰ ਮਾਰਨਾ ਨਹੀਂ ਸਾਂ ਚਾਹੁੰਦਾ, ਤੂੰ ਮੈਨੂੰ ਮਜਬੂਰ ਕੀਤਾ।
ਆਪਣੇ ਹੱਥੀਂ ਪਾਲਿਆਂ ਨੂੰ ਹੱਥੀਂ ਨਹੀਂ ਮਾਰੀਦਾ।
ਆਪਣੇ ਹੱਥੀਂ ਪਾਲਿਆਂ ਨੂੰ ਹੱਥੀਂ ਨਹੀਂ ਮਾਰੀਦਾ।
ਹੁਣ ਪਾਣੀ ਦਾ ਸੁਭਾਅ ਹੈ, ਹੁਣ ਕੋਈ ਦਰਖਤ ਬੀਜਦਾ ਪਹਿਲਾਂ ਉਸ ਦੇ ਵਿੱਚ ਡੱਬਾ ਪਾਣੀ ਦਾ ਪਾਉਂਦਾ।
ਹੁਣ ਪਾਣੀ ਦਾ ਸੁਭਾਅ ਹੈ, ਹੁਣ ਕੋਈ ਦਰਖਤ ਬੀਜਦਾ ਪਹਿਲਾਂ ਉਸ ਦੇ ਵਿੱਚ ਡੱਬਾ ਪਾਣੀ ਦਾ ਪਾਉਂਦਾ।
ਹੁਣ ਉਸੇ ਦਰਖਤ ਨੂੰ ਪਾਣੀ ਦੇ ਵਿੱਚ ਸੁੱਟ ਦਿਓ, ਪਾਣੀ ਕਦੇ ਡੋਬੇਗਾ ਨਹੀਂ, ਕਿਉਂਕਿ ਹੁਣ ਪਾਣੀ ਨੇ ਤਾਂ ਉਹ ਦਰਖਤ ਨੂੰ ਪਾਲਿਆ।
ਹੁਣ ਉਸੇ ਦਰਖਤ ਨੂੰ ਪਾਣੀ ਦੇ ਵਿੱਚ ਸੁੱਟ ਦਿਓ, ਪਾਣੀ ਕਦੇ ਡੋਬੇਗਾ ਨਹੀਂ, ਕਿਉਂਕਿ ਹੁਣ ਪਾਣੀ ਨੇ ਤਾਂ ਉਹ ਦਰਖਤ ਨੂੰ ਪਾਲਿਆ।
ਕਹਿੰਦੇ ਦੇਖ ਪੈਂਦੇ ਖਾਂ, ਤੈਨੂੰ ਆਪਣੀ ਗੋਦ ਦੇ ਵਿੱਚ ਖਿਡਾਇਆ, ਬੱਚਿਆਂ ਵਾਂਗੂ ਪਾਲਿਆ, ਨਾਲ ਰੱਖਿਆ, ਤੈਨੂੰ ਅਸੀਂ ਐ ਮਾਰ ਨਹੀਂ ਸਕਦੇ।
ਕਹਿੰਦੇ ਦੇਖ ਪੈਂਦੇ ਖਾਂ ਤੈਨੂੰ ਆਪਣੇ ਗੋਦ ਦੇ ਵਿੱਚ ਖਿਡਾਇਆ, ਬੱਚਿਆਂ ਵਾਂਗੂ ਪਾਲਿਆ, ਨਾਲ ਰੱਖਿਆ, ਤੈਨੂੰ ਅਸੀਂ ਐ ਮਾਰ ਨਹੀਂ ਸਕਦੇ।
ਜਦੋਂ ਪੈਂਦੇ ਖਾਨ ਘੋੜੇ ਤੋਂ ਡਿੱਗ ਗਿਆ ਤੇ ਕਹਿੰਦਾ ਹਾਏ ਅੰਮਾ।
ਪੈਂਦੇ ਖਾਨ ਘੋੜੇ ਤੋਂ ਡਿੱਗਿਆ ਤੇ ਕਹਿੰਦਾ ਹਾਏ ਅੰਮਾ।
ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਪੈਂਦੇ ਖਾਨ, ਇਹ ਅੰਮਾ ਕਹਿਣੇ ਕਾ ਕੌਣ ਸਾ ਵਕਤ ਹੈ, ਅੱਲਾਹ ਕਹੋ ਅੱਲਾਹ।
ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਪੈਂਦੇ ਖਾਨ, ਇਹ ਅੰਮਾ ਕਹਿਣੇ ਕਾ ਕੌਣ ਸਾ ਵਕਤ ਹੈ, ਅੱਲਾਹ ਕਹੋ ਅੱਲਾਹ।
ਮਹਾਰਾਜ ਜੀ ਪੈਂਦੇ ਖਾਨ ਨੂੰ ਕਹਿੰਦੇ ਜਾ ਪੈਂਦੇ ਖਾਨ,
ਮਹਾਰਾਜ ਜੀ ਪੈਂਦੇ ਖਾਨ ਨੂੰ ਕਹਿੰਦੇ ਜਾ ਪੈਂਦੇ ਖਾਨ,
ਇੱਕ ਵਾਰ ਅੱਲਾਹ ਕਹਿ ਦੇ ਮੁਕਤ ਹੋ ਜਾਏਗਾ।
ਇੱਕ ਵਾਰ ਅੱਲਾਹ ਕਹਿ ਦੇ ਮੁਕਤ ਹੋ ਜਾਏਗਾ।
ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਤੇਰੇ ਤੇ ਅਸੀਂ ਹੋਰ ਵਾਰ ਨਹੀਂ ਕਰਨਾ, ਤੂੰ ਮੁਕਤ ਹੋ ਜਾਏਗਾ,
ਮਹਾਰਾਜ ਕਹਿੰਦੇ ਤੇਰੇ ਤੇ ਅਸੀਂ ਹੋਰ ਵਾਰ ਨਹੀਂ ਕਰਨਾ, ਤੂੰ ਮੁਕਤ ਹੋ ਜਾਏਗਾ,
ਤੇਰੀ ਢਾਲ ਵੱਜਣ ਨਾਲ ਹੀ ਮੌਤ ਹੋ ਜਾਣੀ ਹੈ।
ਤੇਰੀ ਢਾਲ ਵੱਜਣ ਨਾਲ ਹੀ ਮੌਤ ਹੋ ਜਾਣੀ ਹੈ।
ਇੱਥੇ ਮਹਾਰਾਜ ਜੀ ਪਰਉਪਕਾਰੀ ਹਨ।
ਇੱਥੇ ਮਹਾਰਾਜ ਜੀ ਪਰਉਪਕਾਰੀ ਹਨ।
ਦਲ ਭੰਜਨ ਗੁਰ ਸੂਰਮਾ, ਵੱਡ ਯੋਧਾ ਬਹੁ ਪਰਉਪਕਾਰੀ।
ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ।
ਵੱਡ ਜੋਧਾ ਤੇਜੀ ਪਰ ਉਪਕਾਰੀ, ਦਲ ਭੰਜਨ ਗੁਰੂ ਸੂਰਮਾ, ਯੋਧਾ ਤੇ।